ਸਵਾਗਤ ਹੈ ਜੀ। ਅੱਜ ਆਪਾਂ ਗੱਲ ਕਰਾਂਗੇ U A E ਦੇ ਮਸ਼ਹੂਰ ਗੋਲਡਨ ਵੀਜ਼ਾ ਬਾਰੇ। ਇਹਦੇ ਵਿੱਚ ਨਾ ਇੱਕ ਵੱਡਾ ਬਦਲਾਅ ਆਇਆ ਹੈ, ਖਾਸ ਕਰਕੇ ਭਾਰਤੀਆਂ ਲਈ। ਸਾਨੂੰ ਇਹ ਜਾਣਕਾਰੀ ਮਿਲੀ ਹੈ ਟਾਈਮਜ਼ ਆਫ ਇੰਡੀਆ ਦੇ ਇੱਕ ਆਰਟੀਕਲ ਤੋਂ। ਉਹ ਇੱਕ ਨਵੇਂ ਨਾਮਜ਼ਦਗੀ ਆਧਾਰਿਤ ਸਿਸਟਮ ਦੀ ਗੱਲ ਕਰ ਰਹੇ ਨੇ। ਅੱਜ ਆਪਾਂ ਇਸੇ ਨਵੇਂ ਸਿਸਟਮ ਦੀ ਥੋੜੀ ਗਹਿਰੀ ਪੜਚੋਲ ਕਰਨੀ ਹੈ। ਦੇਖਣਾ ਹੈ ਕਿ ਇਹ ਪਹਿਲਾਂ ਨਾਲੋਂ ਕਿਵੇਂ ਵੱਖਰਾ ਹੈ ਤੇ ਇਹਦਾ ਅਸਲ ਮਤਲਬ ਕੀ ਹੈ, ਖਾਸ ਕਰਕੇ ਭਾਰਤੀਆਂ ਲਈ ਜੋ U A E ਜਾਣ ਦਾ ਸੋਚਦੇ ਨੇ। ਨਾਲੇ ਉੱਥੋਂ ਦੇ ਰੀਅਲ ਏਸਟੇਟ ਬਾਜ਼ਾਰ ਤੇ ਵੀ ਇਹਦਾ ਕੀ ਅਸਰ ਪੈ ਸਕਦਾ ਹੈ। ਸਭ ਤੋਂ ਇੰਟਰਸਟਿੰਗ ਗੱਲ ਤਾਂ ਇਹੀ ਲੱਗ ਰਹੀ ਹੈ ਕਿ ਹੁਣ ਸਿਰਫ ਮੋਟਾ ਨਿਵੇਸ਼ ਹੀ ਨਹੀਂ, ਮਤਲਬ ਤੁਹਾਡੀ ਪ੍ਰੋਫੈਸ਼ਨਲ ਕਾਬਲੀਅਤ ਜਾਂ U A E ਲਈ ਤੁਹਾਡਾ ਕੀ ਯੋਗਦਾਨ ਹੋ ਸਕਦਾ ਹੈ, ਉਹਦੇ ਆਧਾਰ ਤੇ ਵੀ ਲੰਮਾ ਸਮਾਂ ਰਹਿਣ ਦਾ ਮੌਕਾ ਮਿਲ ਸਕਦਾ ਹੈ। ਚਲੋ, ਇਸ ਨੂੰ ਥੋੜਾ ਹੋਰ ਖੋਲ ਕੇ ਸਮਝਦੇ ਹਾਂ। ਪਹਿਲਾਂ ਤਾਂ ਇਹ ਸੀ ਨਾ ਕਿ ਗੋਲਡਨ ਵੀਜ਼ਾ ਮਤਲਬ ਵੱਡਾ ਨਿਵੇਸ਼, ਖਾਸ ਕਰਕੇ ਪ੍ਰਾਪਰਟੀ ਵਿੱਚ, ਘੱਟੋ ਘੱਟ ਦੋ ਮਿਲੀਅਨ ਦਿਰਹਮ, ਯਾਨੀ ਕਿ ਆਪਣੇ ਕੋਈ ਸਾਢੇ ਚਾਰ ਕਰੋੜ ਰੁਪਏ ਬਣ ਗਏ।
ਹਾਂਜੀ, ਬਿਲਕੁਲ। ਉਹ ਮੁੱਖ ਤਰੀਕਾ ਸੀ, ਪਰ ਹੁਣ ਇਹ ਨਵਾਂ ਨਾਮਜ਼ਦਗੀ ਆਧਾਰਿਤ ਸਿਸਟਮ ਆ ਗਿਆ। ਇਹਦੇ 'ਚ ਨਾ ਇੱਕ ਵਾਰੀ ਫੀਸ ਹੈ।
ਅੱਛਾ, ਕਿੰਨੀ ਕੁ ਫੀਸ ਹੈ?
ਕੋਈ A A D lakh, ਮਤਲਬ ਲਗਭਗ ਤੇਈ ਕੁ ਲੱਖ ਰੁਪਏ। ਪਰ ਸਭ ਤੋਂ ਅਹਿਮ ਗੱਲ ਇਹ ਆ ਕਿ ਕੋਈ ਵੱਡੀ ਪ੍ਰਾਪਰਟੀ ਖਰੀਦਣ ਜਾਂ ਬਿਜ਼ਨਸ 'ਚ ਪੈਸਾ ਲਾਉਣ ਦੀ ਉਹ ਲਾਜ਼ਮੀ ਸ਼ਰਤ ਨਹੀਂ ਰਹੀ।
ਅੱਛਾ, ਇਹ ਤਾਂ ਕਾਫੀ ਵੱਡਾ ਫਰਕ ਪੈ ਗਿਆ ਫਿਰ।
ਹਾਂਜੀ, ਇੱਥੇ ਯੋਗਤਾ ਦਾ ਆਧਾਰ ਹੈ ਨਾਮਜ਼ਦਗੀ।
ਨਾਮਜ਼ਦਗੀ ਮਤਲਬ? ਇਹਨੂੰ ਥੋੜਾ ਸਮਝਾਓਗੇ?
ਮਤਲਬ ਕਿ ਜਿਹੜਾ ਬੰਦਾ ਅਪਲਾਈ ਕਰ ਰਿਹਾ ਹੈ, ਉਹਦਾ ਪ੍ਰੋਫੈਸ਼ਨਲ ਬੈਕਗ੍ਰਾਉਂਡ ਕੀ ਹੈ, ਉਹਦਾ ਤਜਰਬਾ, ਜਾਂ ਉਹਨੇ ਕੋਈ ਖਾਸ ਸਮਾਜਿਕ ਕੰਮ ਕੀਤਾ ਹੋਵੇ, ਕੋਈ ਯੋਗਦਾਨ ਪਾਇਆ ਹੋਵੇ, ਜਾਂ ਫਿਰ U A E ਦੇ ਜਿਹੜੇ ਮੁੱਖ ਖੇਤਰ ਨੇ ਨਾ, ਜਿਵੇਂ culture, business, science, startup, finance, ਉਹਨਾਂ ਖੇਤਰਾਂ ਲਈ ਉਹ ਬੰਦਾ ਕਿੰਨਾ ਕੁ ਅਹਿਮ ਹੋ ਸਕਦਾ, ਉਹਦੀ ਪੋਟੈਂਸ਼ੀਅਲ ਕੀ ਹੈ, ਇਹ ਚੀਜ਼ਾਂ ਦੇਖੀਆਂ ਜਾਣਗੀਆਂ।
ਹਾਂਜੀ।
ਇਹ ਇੱਕ ਤਰ੍ਹਾਂ ਨਾਲ ਸੈਲਫ ਨੋਮੀਨੇਸ਼ਨ ਵਰਗਾ ਹੋ ਗਿਆ, ਤੁਹਾਡੀ ਆਪਣੀ ਪ੍ਰੋਫਾਈਲ ਦੇ ਦਮ ਤੇ।
ਹੂੰ।
ਤੇ ਦੂਜੀ ਵੱਡੀ ਗੱਲ, ਇਹ ਵੀਜ਼ਾ ਉਮਰ ਭਰ ਦੀ ਰਿਹਾਇਸ਼ ਦਿੰਦਾ ਹੈ।
ਹੈ, ਸੱਚੀ? ਉਮਰ ਭਰ ਲਈ?
ਹਾਂਜੀ, ਇਹ ਪਹਿਲਾਂ ਵਾਲੇ ਪ੍ਰਾਪਰਟੀ ਲਿੰਕਡ ਵੀਜ਼ੇ ਵਰਗਾ ਨਹੀਂ। ਉਹ ਤਾਂ ਜੇ ਪ੍ਰਾਪਰਟੀ ਵੇਚ ਦਿੱਤੀ ਤਾਂ ਵੀਜ਼ਾ ਵੀ ਗਿਆ। ਇਹਦੇ 'ਚ ਇਦਾਂ ਨਹੀਂ, ਇਹ ਲਾਈਫ ਟਾਈਮ ਹੈ।
ਵਾਹ, ਇਹ ਤਾਂ ਬਹੁਤ ਹੀ ਵੱਡੀ ਗੱਲ ਹੈ। ਅੱਛਾ, ਆਰਟੀਕਲ 'ਚ ਲਿਖਿਆ ਸੀ ਕਿ ਇਹਦਾ ਪਾਇਲਟ ਪ੍ਰੋਜੈਕਟ ਸ਼ੁਰੂ ਹੋਇਆ ਹੈ ਭਾਰਤ ਤੇ ਬੰਗਲਾਦੇਸ਼ ਲਈ।
ਹਾਂ, ਫਿਲਹਾਲ ਇਹਨਾਂ ਦੋ ਦੇਸ਼ਾਂ ਲਈ ਸ਼ੁਰੂ ਕੀਤਾ ਗਿਆ ਹੈ।
ਤੇ ਕਹਿੰਦੇ ਪਹਿਲੇ ਤਿੰਨ ਮਹੀਨਿਆਂ 'ਚ ਹੀ ਪੰਜ ਹਜ਼ਾਰ ਤੋਂ ਵੱਧ ਭਾਰਤੀ ਅਪਲਾਈ ਕਰ ਸਕਦੇ ਨੇ।
ਹਾਂ, ਉਮੀਦ ਤਾਂ ਇਹੀ ਹੈ।
ਕੁਝ ਖਾਸ ਕੰਪਨੀਆਂ ਵੀ ਨੇ ਜਿਹੜੀਆਂ ਇਹ ਪ੍ਰੋਸੈਸ ਸੰਭਾਲ ਰਹੀਆਂ ਨੇ, V F S ਵਗੈਰਾ ਨਾਲ ਮਿਲ ਕੇ।
ਹਾਂਜੀ, ਰਿਆਦ ਗਰੁੱਪ ਦਾ ਨਾਂ ਆ ਰਿਹਾ ਹੈ, ਜੋ V F S ਤੇ ਵਨ ਵਾਸਕੋ ਸੈਂਟਰਾਂ ਨਾਲ ਮਿਲ ਕੇ ਕੰਮ ਕਰ ਰਹੇ ਨੇ, ਤੇ ਅਰਜ਼ੀਆਂ ਆਨਲਾਈਨ ਪੋਰਟਲ ਤੇ ਕਾਲ ਸੈਂਟਰ ਰਾਹੀਂ ਵੀ ਦਿੱਤੀਆਂ ਜਾ ਸਕਦੀਆਂ।
ਪਰ ਸਿਰਫ ਅਪਲਾਈ ਕਰਨਾ ਹੀ ਕਾਫੀ ਨਹੀਂ ਹੋਵੇਗਾ ਮੇਰਾ ਖਿਆਲ, ਜਾਂਚ ਪੜਤਾਲ ਵੀ ਸਖਤ ਹੋਵੇਗੀ।
ਬਿਲਕੁਲ, ਪ੍ਰੋਸੈਸ ਪੂਰਾ ਥੋਰੋ ਹੈ। ਉਹਨਾਂ ਨੇ A M L checks ਕਰਨੇ ਨੇ, ਯਾਨੀ anti money laundering, criminal background check ਹੋਵੇਗਾ।
ਅੱਛਾ।
ਤੇ ਇੱਥੋਂ ਤੱਕ ਕਿ ਸੋਸ਼ਲ ਮੀਡੀਆ ਦੀ ਸਕਰੀਨਿੰਗ ਵੀ ਸ਼ਾਮਿਲ ਹੈ।
ਓ, ਸੋਸ਼ਲ ਮੀਡੀਆ ਵੀ?
ਹਾਂਜੀ, ਤੇ ਆਖਰੀ ਫੈਸਲਾ ਤਾਂ ਫਿਰ U A E ਸਰਕਾਰ ਦੇ ਅਧਿਕਾਰੀਆਂ ਦਾ ਹੀ ਹੋਣਾ ਹੈ। ਇੱਕ ਹੋਰ ਚੰਗੀ ਗੱਲ ਇਹਦੇ 'ਚ ਇਹ ਹੈ ਕਿ ਜਿਨ੍ਹਾਂ ਨੂੰ ਵੀਜ਼ਾ ਮਿਲ ਜਾਂਦਾ ਹੈ, ਉਹ ਆਪਣੀ ਫੈਮਿਲੀ ਨੂੰ ਵੀ ਨਾਲ ਲੈ ਜਾ ਸਕਦੇ ਨੇ।
ਹਾਂ, ਇਹ ਤਾਂ ਜ਼ਰੂਰੀ ਹੁੰਦਾ।
ਤੇ ਉੱਥੇ ਘਰੇਲੂ ਸਟਾਫ ਵੀ ਰੱਖ ਸਕਦੇ ਨੇ, ਆਪਣਾ ਕਾਰੋਬਾਰ ਜਾਂ ਪ੍ਰੋਫੈਸ਼ਨਲ ਕੰਮ ਵੀ ਕਰ ਸਕਦੇ ਨੇ।
ਹੂੰ
ਜੇ ਥੋੜਾ ਵੱਡੇ ਪੱਧਰ ਤੇ ਦੇਖੀਏ ਤਾਂ ਇਹ ਕਦਮ ਨਾ ਭਾਰਤ ਤੇ U A E ਦੇ ਵੱਧਦੇ ਰਿਸ਼ਤਿਆਂ ਨੂੰ ਦਰਸਾਉਂਦਾ ਹੈ, ਖਾਸ ਕਰਕੇ ਦੋ ਹਜ਼ਾਰ ਬਾਈ ਵਿੱਚ ਜਿਹੜਾ ਸੀਪਾ ਸਮਝੌਤਾ ਹੋਇਆ ਸੀ, ਕੰਪਰੀਹੈਂਸਿਵ ਇਕਨੋਮਿਕ ਪਾਰਟਨਰਸ਼ਿਪ ਅਗਰੀਮੈਂਟ।
ਹਾਂਜੀ, ਉਹਦੀ ਕਾਫੀ ਚਰਚਾ ਸੀ।
ਬਿਲਕੁਲ। ਉਸ ਤੋਂ ਬਾਅਦ ਇਹ ਇੱਕ ਅਹਿਮ ਕਦਮ ਲੱਗਦਾ ਹੈ ਤੇ ਉਮੀਦ ਹੈ ਕਿ ਅੱਗੇ ਜਾ ਕੇ ਸ਼ਾਇਦ ਹੋਰ ਸੀਪਾ ਪਾਰਟਨਰ ਦੇਸ਼ਾਂ ਜਿਵੇਂ ਚੀਨ ਲਈ ਵੀ ਇਹ ਰਸਤਾ ਖੋਲ੍ਹ ਦੇਣ।
ਅੱਛਾ, ਹੁਣ ਆਉਂਦੇ ਹਾਂ ਰੀਅਲ ਏਸਟੇਟ ਵਾਲੇ ਪਾਸੇ। ਇਹਦਾ ਕੀ ਅਸਰ ਪਊਗਾ? ਆਰਟੀਕਲ ਵਿੱਚ ਆਕਾਸ਼ ਪੁਰੀ ਦਾ ਜ਼ਿਕਰ ਹੈ, ਇੰਡੀਆ ਸਾਊਥ ਬੇਜ਼ ਇੰਟਰਨੈਸ਼ਨਲ ਰੀਅਲਟੀ ਤੋਂ। ਉਹਨਾਂ ਦਾ ਕਹਿਣਾ ਹੈ ਕਿ ਪਹਿਲਾਂ ਲੋਕ ਅਕਸਰ ਸਿਰਫ ਵੀਜ਼ਾ ਲੈਣ ਲਈ ਪ੍ਰਾਪਰਟੀ ਖਰੀਦ ਲੈਂਦੇ ਸੀ, ਮਤਲਬ ਮੁੱਖ ਮਕਸਦ ਵੀਜ਼ਾ ਹੁੰਦਾ ਸੀ।
ਹਾਂ, ਇਹ ਤਾਂ ਸੀ।
ਹੁਣ ਜਦੋਂ ਵੀਜ਼ਾ ਬਿਨਾਂ ਨਿਵੇਸ਼ ਦੇ ਹੀ ਮਿਲ ਸਕਦਾ ਹੈ, ਤਾਂ ਸ਼ਾਇਦ ਉਹ ਜਲਦਬਾਜ਼ੀ ਵਾਲੀ ਖਰੀਦਦਾਰੀ ਘਟੇ, ਖਾਸ ਕਰਕੇ ਮਿਡ ਮਾਰਕੀਟ ਵਿੱਚ, ਯਾਨੀ ਜਿਹੜੀਆਂ ਬਹੁਤ ਜ਼ਿਆਦਾ ਮਹਿੰਗੀਆਂ ਨਹੀਂ, ਆਮ ਵਰਗ ਵਾਲੀਆਂ ਪ੍ਰਾਪਰਟੀਆਂ ਨੇ।
ਬਿਲਕੁਲ ਸਹੀ ਗੱਲ ਹੈ। ਇਸ ਦਾ ਅਸਰ ਇਹ ਹੋ ਸਕਦਾ ਕਿ ਜਿਹੜੇ ਲੋਕ ਹੁਣ U A E 'ਚ ਪ੍ਰਾਪਰਟੀ ਲੈਣਗੇ, ਉਹ ਸਿਰਫ ਵੀਜ਼ਾ ਦੇ ਚੱਕਰ 'ਚ ਨਹੀਂ, ਉਹ ਅਸਲ 'ਚ ਦੇਖਣਗੇ ਕਿ ਲੋਕੇਸ਼ਨ ਕਿਵੇਂ ਦੀ ਹੈ, ਬਣਾਉਣ ਵਾਲਾ ਡਿਵੈਲਪਰ ਕਿੰਨਾ ਕੁ ਭਰੋਸੇਯੋਗ ਹੈ ਤੇ ਲੌਂਗ ਟਰਮ ਵਿੱਚ ਉਸ ਪ੍ਰਾਪਰਟੀ ਦੀ ਵੈਲਿਊ ਵਧਣ ਦੀ ਕਿੰਨੀ ਕੁ ਸੰਭਾਵਨਾ ਹੈ।
ਹੂੰ
ਮਤਲਬ ਫੰਡਾਮੈਂਟਲਸ ਤੇ ਜ਼ਿਆਦਾ ਧਿਆਨ ਦੇਣਗੇ।
ਹਾਂ, ਤੇ ਇਸ ਨਾਲ ਸ਼ਾਇਦ ਸੱਟੇਬਾਜ਼ੀ ਵਾਲਾ ਕੰਮ ਘਟੇ।
ਬਿਲਕੁਲ, ਜਿਹੜੀ ਸਪੈਕੂਲੇਟਿਵ ਬਾਇੰਗ ਹੁੰਦੀ ਹੈ, ਉਹ ਘਟ ਸਕਦੀ ਹੈ।
ਹੂੰ
ਹਾਲਾਂਕਿ ਜਿਹੜੀਆਂ ਬਹੁਤ ਮਹਿੰਗੀਆਂ ਲਗਜ਼ਰੀ ਪ੍ਰਾਪਰਟੀਆਂ ਨੇ, ਉਹਨਾਂ ਤੇ ਸ਼ਾਇਦ ਜ਼ਿਆਦਾ ਫਰਕ ਨਾ ਪਵੇ।
ਠੀਕ।
ਪਰ ਕੁੱਲ ਮਿਲਾ ਕੇ ਦੇਖੀਏ ਤਾਂ U A E the real estate ਬਾਜ਼ਾਰ ਇਸ ਨਾਲ ਹੋਰ ਸਟੇਬਲ, ਹੋਰ ਸਥਿਰ ਹੋ ਸਕਦਾ ਹੈ।
ਤਾਂ ਮੋਟੀ ਗੱਲ ਇਹ ਨਿਕਲੀ ਕਿ U A E ਹੁਣ ਆਪਣਾ ਦਾਇਰਾ ਵਧਾ ਰਿਹਾ ਹੈ। ਸਿਰਫ ਪੈਸਾ ਲਿਆਉਣ ਵਾਲੇ ਨਿਵੇਸ਼ਕ ਹੀ ਨਹੀਂ, ਸਗੋਂ ਹੁਣ ਟੈਲੈਂਟ, ਪ੍ਰੋਫੈਸ਼ਨਲ ਯੋਗਤਾ ਤੇ ਜਿਹੜੇ ਲੋਕ U A E ਲਈ ਕੁਝ ਯੋਗਦਾਨ ਪਾ ਸਕਦੇ ਨੇ, ਉਹਨਾਂ ਨੂੰ ਵੀ ਲੰਬੇ ਸਮੇਂ ਲਈ ਆਪਣੇ ਵੱਲ ਖਿੱਚਣ ਦੀ ਕੋਸ਼ਿਸ਼ ਹੋ ਰਹੀ ਹੈ।
ਬਿਲਕੁਲ, ਇਹ ਇੱਕ ਤਰ੍ਹਾਂ ਨਾਲ ਫਾਈਨੈਂਸ਼ੀਅਲ ਕੈਪੀਟਲ ਦੇ ਨਾਲ-ਨਾਲ ਹਿਊਮਨ ਕੈਪੀਟਲ ਨੂੰ ਅਟਰੈਕਟ ਕਰਨ ਤੇ ਜ਼ੋਰ ਹੈ। ਤੇ ਇੱਥੇ ਨਾ ਇੱਕ ਆਖਰੀ ਗੱਲ ਸੋਚਣ ਵਾਲੀ ਹੈ ਕਿ ਇਹ ਜਿਹੜਾ ਫੋਕਸ ਵਿੱਚ ਬਦਲਾਅ ਆਇਆ ਹੈ, ਪੈਸੇ ਦੇ ਨਾਲ-ਨਾਲ ਬੰਦਿਆਂ ਤੇ, ਮਤਲਬ ਹੁਨਰਮੰਦ ਲੋਕਾਂ ਤੇ, ਇਹ ਲੰਬੇ ਸਮੇਂ ਵਿੱਚ U A E ਦੇ ਕਲਚਰਲ ਤੇ ਇਕਨੋਮਿਕ ਮਾਹੌਲ ਨੂੰ ਕਿਵੇਂ ਬਦਲੇਗਾ?
ਦੱਸੋ।
ਖਾਸ ਕਰਕੇ ਜਦੋਂ ਆਪਾਂ ਉੱਥੇ ਪਹਿਲਾਂ ਤੋਂ ਹੀ ਵੱਡੀ ਗਿਣਤੀ ਵਿੱਚ ਵਸਦੇ ਭਾਰਤੀ ਭਾਈਚਾਰੇ ਨੂੰ ਦੇਖਦੇ ਹਾਂ, ਉਹਨਾਂ ਦੇ ਸੰਦਰਭ ਵਿੱਚ ਇਹ ਤਬਦੀਲੀ ਕੀ ਮਾਇਨੇ ਰੱਖਦੀ ਹੈ?
ਹੂੰ ਇਹ ਸੱਚਮੁੱਚ ਸੋਚਣ ਵਾਲੀ ਗੱਲ ਹੈ। ਭਵਿੱਖ ਵਿੱਚ ਇਸ ਦੇ ਅਸਰ ਦੇਖਣ ਨੂੰ ਮਿਲਣਗੇ।
ਬਿਲਕੁਲ।